ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਹੈ? ਮੈਨੂੰ ਪੱਕਾ ਪਤਾ ਹੈ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋ ਤੇ ਮੈਂ ਵੀ ਵਲੌਗ ਲੈ ਕੇ ਆਈ ਹਾਂ ਤੇ ਬਿਲਕੁਲ ਠੀਕ ਠਾਕ ਹੈ ਨਾ। ਤੇ ਕੱਲ ਦੇ ਵਲੌਗ ਨੂੰ ਅਹ, ਤੁਸੀਂ ਪਸੰਦ ਕੀਤਾ, ਥੋੜੀ ਦੇਰ ਹੀ ਹੋਈ ਹੈ ਪਾਏ ਨੂੰ। ਮੈਂ ਥੋੜੇ ਜਿਹੇ ਕਮੈਂਟ ਪੜ੍ਹੇ ਤੇ ਇੱਕ ਭੈਣ ਨੇ ਲਿਖਿਆ ਸੀਗਾ ਕਿ ਹਾਂ, ਇਹ ਗੱਲ ਬਿਲਕੁਲ ਸਹੀ ਹੈ ਵੀ ਅਸੀਂ ਵੀ ਜਦੋਂ ਸੱਸਾਂ ਬਣਾਂਗੇ, ਅਸੀਂ ਆਪਣੀਆਂ ਨੂੰਹਾਂ ਨੂੰ ਇਹ ਵਾਲਾ ਪਿਆਰ ਜ਼ਰੂਰ ਦਵਾਂਗੇ ਜਿਹਦੀ ਸਾਨੂੰ ਕਮੀ ਰਹਿ ਗਈ। ਠੀਕ ਹੈ, ਔਰ ਬਿਲਕੁਲ ਸਹੀ ਗੱਲ ਹੈ ਇਹ। ਮਤਲਬ ਪੋਜ਼ਿਟਿਵ ਸੋਚ ਦੀ ਤੁਹਾਨੂੰ ਮੈਂ ਗੱਲ ਦੱਸਦੀ ਹਾਂ, ਫਿਰ ਆਪਾਂ ਅੱਗੇ- ਅੱਗੇ ਵਲੌਗ ਕੰਟੀਨਿਊ ਕਰਾਂਗੇ। ਮੈਂ ਤੁਹਾਨੂੰ ਦਿਖਾਉਂਗੀ ਅੱਜ ਵੀ ਆਪਣੇ ਘਰੇ ਮਿਸਤਰੀ ਨੇ ਕੀ ਕੀ ਕਰਤਾ। ਠੀਕ ਹੈ, ਉਹਦੇ ਵਿੱਚ ਇਹ ਹੈਗਾ ਕਿ ਪੋਜ਼ਿਟਿਵ ਦੀ ਗੱਲ ਇਹ ਹੈ ਵੀ ਜਦੋਂ ਮੈਂ ਨਾ ਅਨਮੈਰਿਡ ਸੀ ਤੇ ਅਸੀਂ ਅਹ, ਦੋਨੇ ਭੈਣਾਂ, ਸਿਸਟਰ ਤੇ ਮੈਂ ਤੇ ਦੋ ਮੇਰੀ ਭੂਆ ਜੀ ਦੀਆਂ ਕੁੜੀਆਂ, ਅਸੀਂ ਇਕੱਠੀਆਂ ਪੜ੍ਹਦੀਆਂ ਸੀਗੀਆਂ। ਭੂਆ ਜੀ ਦੀ ਬੇਟੀਆਂ ਸਾਡੇ ਕੋਲ ਰਹਿ ਕੇ ਪੜ੍ਹੀਆਂ ਤੇ ਅਸੀਂ ਹਾਣੋ ਹਾਣ ਸੀ। ਅਹ, ਇੱਕ ਬੇਟੀ ਜਸਕਰਨ ਦੇ ਹਾਣ ਦੀ ਸੀਗੀ, ਇੱਕ ਭੂਆ ਜੀ ਦੀ ਬੇਟੀ ਮੇਰੇ ਹਾਣ ਦੀ ਸੀ ਤੇ ਅਸੀਂ ਚਾਰ ਜਣੀਆਂ ਹੁੰਦੀਆਂ ਸੀ ਖੱਪ ਖੁੱਪ ਪਾਉਣ ਨੂੰ, ਵਧੀਆ ਰੌਣਕ ਮੇਲਾ। ਦੋ ਭਰਾ ਹੁੰਦੇ ਸੀ, ਮਤਲਬ ਅਸੀਂ ਸਾਰੇ ਇਕੱਠੇ ਪੜ੍ਹਦੇ ਪੁੜ੍ਹਦੇ ਸੀਗੇ, ਇੱਕੋ ਕਮਰੇ 'ਚ ਸੌਣਾ, ਸਾਰਿਆਂ ਨੇ ਗਾਹ ਜਿਹਾ ਪਾਈ ਰੱਖਣਾ। ਤੇ ਕਈ ਵਾਰੀ ਨਾ ਜਿਵੇਂ ਅਸੀਂ ਹੁਣ ਇੰਨੀਆਂ ਜਣੀਆਂ ਹੁੰਦੀਆਂ ਸੀਗੀਆਂ ਇੱਕੋ ਹਾਣ ਪ੍ਰਵਾਨ, ਜਿਹੜੇ ਹਾਣ ਪ੍ਰਵਾਨ ਹੁੰਦੇ ਆ ਨਾ, ਉਹਨਾਂ ਦਾ ਮੋਹ ਵੀ ਬਹੁਤ ਹੁੰਦਾ ਤੇ ਉਹ ਲੜਦੇ ਵੀ ਬਹੁਤ ਨੇ, ਕਿਉਂਕਿ ਰਿਕੁਆਇਰਮੈਂਟ ਸਾਰਿਆਂ ਦੀ ਸੇਮ ਹੁੰਦੀ ਹੈ, ਸੇਮ ਚੀਜ਼ ਸਾਰਿਆਂ ਨੂੰ ਚਾਹੀਦੀ ਹੁੰਦੀ ਹੈ, ਇਸ ਕਰਕੇ <laughs> ਲੜਾਈ ਵੀ ਅਕਸਰ ਹੋ ਜਾਂਦੀ ਹੈ। ਤੇ ਸਾਡੀ ਲੜਾਈ ਵੀ ਹੋ ਜਾਂਦੀ ਸੀਗੀ ਕਦੇ ਕਦੇ। ਤੇ ਜਦੋਂ ਲੜ ਪੈਂਦੀਆਂ ਸੀ ਨਾ, ਤੇ ਜੇ ਉਹਨਾਂ ਚੋਂ ਮੇਰੀ ਜਿਹੜੀ ਭੂਈ ਦੀ ਬੇਟੀ ਸੀ ਵੱਡੀ, ਉਹ ਅਕਸਰ ਐਂ ਕਹਿੰਦੀ ਹੁੰਦੀ ਸੀ, "ਤੇਰੀ ਸੱਸ ਮਰ ਜੇ," ਜਦੋਂ ਉਹਨੂੰ ਗੁੱਸਾ ਚੜ੍ਹਦਾ ਸੀ, ਕਿਉਂਕਿ ਮੈਂ ਅਹ ਇਹਨਾਂ ਚ- ਅਸੀਂ ਸਾਡੇ ਚਾਰਾਂ ਚੋਂ ਸਭ ਤੋਂ ਜ਼ਿਆਦਾ ਸ਼ਰਾਰਤੀ ਮੈਂ ਸੀ, ਹਨਾ। ਮੈਂ ਅਹ, ਤਕਰੀਬਨ ਤੰਗ ਕਰਦੀ ਸੀ ਸਾਰੀਆਂ ਨੂੰ। ਤੇ ਫਿਰ ਉਹ ਮੈਨੂੰ ਕਦੇ ਕਦੇ ਗੁੱਸਾ ਕਰਕੇ ਕਹਿ ਦਿੰਦੀ ਸੀ, "ਤੇਰੀ ਸੱਸ ਮਰ ਜੇ।" ਤੇ ਮੈਂ ਉਹਨੂੰ ਕਹਿੰਦੀ ਹੁੰਦੀ ਸੀ, "ਨਾ ਭੈਣੇ, ਹੋਰ ਜਿਹੜੀ ਮਰਜ਼ੀ ਗਾਲ ਕੱਢ ਲਾ, ਸੱਸ ਨਹੀਂ ਮਾਰਨੀ, ਹਨਾ, ਮੈਨੂੰ ਤਾਂ ਮੇਰੀ ਸੱਸ ਚਾਹੀਦੀ ਹੈ।" ਤਾਂ ਮੇਰੇ ਮੰਮੀ ਨੇ ਕਹਿਣਾ, "ਨਾ ਤੈਨੂੰ ਤੈਨੂੰ ਸੱਸ ਕਿਉਂ ਚਾਹੀਦੀ ਹੈ ਜ਼ਰੂਰੀ?" ਹੱਸ ਪੈਂਦੇ ਹਨਾ। ਮੈਂ ਕਿਹਾ, ਦੇਖੋ, ਸੱਸ ਹੀ ਹੈ ਜਿਹੜੀ ਗਈ ਨੂੰ ਪਰਖੂਗੀ, ਮੇਰੇ ਗੁਣ ਔਗੁਣ ਪਰਖੂਗੀ ਗਈ ਦੇ। ਤੇ ਜੇ ਮੇਰੇ 'ਚ ਗੁਣ ਵੀ ਹੋਏ ਤੇ ਗਾਂਹ ਕੋਈ ਪਰਖਣ ਵਾਲਾ ਨਾ ਮਿਲਿਆ ਤਾਂ ਫਿਰ ਫਾਇਦਾ ਕੀ ਹੋਇਆ? ਫਿਰ ਤਾਰੀਫ ਕੌਣ ਕਰੂਗਾ? ਇਸ ਕਰਕੇ ਸੱਸ ਤਾਂ ਮੈਨੂੰ ਚਾਹੀਦੀ ਹੈ। ਠੀਕ ਹੈ, ਮਤਲਬ ਮੈਂ ਸ਼ੁਰੂ ਤੋਂ ਹੀ ਇਸ ਤਰ੍ਹਾਂ ਦੀ ਸੀਗੀ, ਐਵੇਂ ਸੋਚਣਾ ਵੀ ਪੋਜ਼ਿਟਿਵਲੀ ਹੀ ਸੋਚਣਾ, ਹਨਾ। ਤਾਂ ਮੈਂ ਨਾ ਤੁਹਾਨੂੰ ਇਹ ਵੀ ਕਹੂੰਗੀ ਕਿ ਆਪਣੀਆਂ ਬੇਟੀਆਂ ਨੂੰ ਅਹ, ਤੇ ਆਪਣੇ ਮਤਲਬ ਅਗਲੀਆਂ ਬੱਚਿਆਂ ਨੂੰ, ਅਗਲੀਆਂ ਪੀੜ੍ਹੀਆਂ ਨੂੰ ਕਦੇ ਵੀ ਆਪਾਂ ਜਿਹੜਾ ਸੱਸ ਦਾ ਅਕਸ ਹੈ ਜਾਂ ਅਹ, ਭੂਆ ਦਾ ਅਕਸ ਹੈ ਜਾਂ ਅਮ, ਅਹ, ਆਪਣੇ ਇਸ ਤਰ੍ਹਾਂ ਦੇ ਕੁਝ ਰਿਸ਼ਤੇ ਹੈਗੇ ਆ ਜਿਨ੍ਹਾਂ ਦੇ ਨਾ ਅਕਸਰ ਵੀਡੀਓ ਬਣਦੀਆਂ ਨੇ, ਫਿਰ ਵਾਇਰਲ ਵੀ ਹੁੰਦੀਆਂ ਨੇ। ਜਿਹਦੇ ਚ ਇੱਕ ਮੈਂ ਵੀਡੀਓ ਦੇਖ ਰਹੀ ਸੀ, ਮਤਲਬ ਮੈਨੂੰ ਅਹ, ਉਸ ਵੀਡੀਓ ਨੇ ਡਿਸਟਰਬ ਕੀਤਾ। ਅਹ, ਇੱਕ ਵੀਡੀਓ ਦੇਖ ਰਹੀ ਸੀ ਮੈਂ ਤੇ ਉਹਦੇ ਚ ਉਹਨੇ ਕਿਹਾ ਕਿ ਅਹ, ਮਤਲਬ ਬਾਹਰ ਕੋਈ ਆ- ਆ- ਆਇਆ ਹੁੰਦਾ ਤਾਂ ਲੇਡੀ ਅੰਦਰੋਂ ਪੁੱਛਦੀ ਹੈ, "ਕੌਣ ਆਇਆ ਹੈ?" ਤਾਂ ਬੱਚਾ ਕਹਿੰਦਾ, "ਕਲੇਸ਼।"
ਹੈਨਾ? ਤਾਂ ਬਾਅਦ ਚੋਂ ਕਹਿੰਦਾ ਵੀ ਭੂਆ ਆਈ ਹੈ। ਤਾਂ ਯਾਰ ਅਸੀਂ ਇਸ ਲੈਵਲ ਤੇ ਚਲੇ ਗਏ ਹੁਣ ਕਿ ਅਸੀਂ ਆਪਣੀ ਭੂਆ ਦਾ ਅਕਸ ਹੀ ਖਰਾਬ ਕਰਤਾ। ਭੂਆ ਸ਼ਬਦ ਤੋਂ ਹੀ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਸ ਤਰ੍ਹਾਂ ਜਾਣੂ ਕਰਾ ਰਹੇ ਹਾਂ। ਪਹਿਲੀ ਗੱਲ ਤਾਂ ਭੂਆ ਹੈ ਹੀ ਹੁਣ ਥੋੜ੍ਹਿਆਂ ਦੇ, ਕਰਮਾਂ ਵਾਲਿਆਂ ਦੇ ਭੂਆ ਹੈ, ਹੈਨਾ? ਤੇ ਜੇ ਹੁਣ ਜਿਨ੍ਹਾਂ ਦੇ ਹੈਗੀ ਹੈ ਤੇ ਆਉਣ ਵਾਲੀਆਂ ਪੀੜ੍ਹੀਆਂ ਲਈ ਅਸੀਂ ਬੱਚਿਆਂ ਲਈ ਉਹਨਾਂ ਦੇ ਦਿਮਾਗ 'ਚ ਹੁਣ ਤੋਂ ਇਹ ਬਿਠਾ ਰਹੇ ਹਾਂ ਕਿ ਭੂਆ ਲੜਾਈ ਦਾ ਘਰ ਹੁੰਦੀ ਹੈ। ਤੁਸੀਂ ਵੀ ਭੂਆ ਹੋਵੋਗੇ, ਮੈਂ ਵੀ ਭੂਆ ਹਾਂ, ਕੀ ਆਪਾਂ ਲੜਾਈ ਦਾ ਘਰ ਹੈ? ਗੱਲ ਹਾਸੇ ਦੀ ਨਹੀਂ ਹੁੰਦੀ ਗੀ, ਹੈ ਨਾ? ਵੀਡੀਓ ਜਦੋਂ ਆਪਾਂ ਦੇਖਦੇ ਹਾਂ, ਕਈ ਵਾਰੀ ਹਾਸਾ ਆਉਂਦਾ ਵੀ ਹੱਸਣ ਵਾਲੀ ਬਣਾਈ ਗਈ ਹੈ, ਪਰ ਜਿਹੜਾ ਕੋਈ ਬਣਾਉਂਦਾ ਹੈ ਉਹਨਾਂ ਨੂੰ ਵੀ ਮੇਰੀ ਰਿਕੁਐਸਟ ਹੈ ਕਿ ਹੱਸਣ ਵਾਸਤੇ ਪੋਜ਼ਿਟਿਵ ਕਮੇਡੀ ਵੀ ਬਣਾਈ ਜਾ ਸਕਦੀ ਹੈ। ਇੰਨੀ ਨੈਗੇਟਿਵਿਟੀ ਅਸੀਂ ਨਾ ਫੈਲਾਈਏ ਕਿ ਅਸੀਂ ਭੂਆ ਸ਼ਬਦ ਤੋਂ ਹੀ ਬੱਚਿਆਂ ਨੂੰ ਨਫ਼ਰਤ ਕਰਾ ਦਈਏ। ਤੇ ਮੈਨੂੰ ਮਤਲਬ ਨਾ ਉਸ ਵੀਡੀਓ ਨੇ ਬਹੁਤ ਡਿਸਟਰਬ ਕੀਤਾ ਮੈਨੂੰ, ਬੜਾ ਹੀ ਬਾਰ-ਬਾਰ ਮੈਨੂੰ ਅਫਸੋਸ ਹੋ ਰਿਹਾ ਸੀਗਾ ਕਿ ਇਹ ਕੀ ਚੱਲ ਰਿਹਾ, ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਅਸੀਂ ਆਪਣੇ ਬੱਚਿਆਂ ਨੂੰ ਕਿੱਥੇ ਲੈ ਕੇ ਜਾ ਰਹੇ ਹਾਂ। ਸਾਡੇ ਬੱਚੇ ਇਹ ਸੁਣ ਰਹੇ ਨੇ, ਇਹ ਚੀਜ਼ਾਂ ਦੇਖ ਰਹੇ ਨੇ। ਜਿਨ੍ਹਾਂ ਦੇ ਹੁਣ ਭੂਆ ਨਹੀਂ ਹੈਗੀ ਉਹਨਾਂ ਨੂੰ ਤਾਂ ਹੀ ਲੱਗੂਗਾ ਨਾ, ਜਿਨ੍ਹਾਂ ਦੇ ਚਲ ਭੂਆ ਹੈ ਉਹਨਾਂ ਨੇ ਭੂਆ ਦਾ ਪਿਆਰ ਦੇਖਿਆ, ਪਰ ਜਿਨ੍ਹਾਂ ਦੇ ਭੂਆ ਨਹੀਂ ਹੈਗੀ ਬੱਚਿਆਂ ਦੇ ਹਨਾ, ਉਹਨਾਂ ਨੂੰ ਤਾਂ ਹੀ ਲੱਗਦਾ ਹੋਣਾ ਵੀ ਭੂਆ ਇਸ ਤਰ੍ਹਾਂ ਦੀ ਕੋਈ ਕਰੈਕਟਰ ਹੁੰਦਾ ਜਿਹੜਾ ਲੜਾਈ ਝਗੜਾ ਪਾਉਂਦਾ ਹੈ। ਜੇ ਅਸੀਂ ਮਾਸੀ ਨੂੰ ਆਪਣੀ ਕਮੇਡੀ ਦੇ ਵਿੱਚ ਪੋਜ਼ਿਟਿਵ ਦਿਖਾ ਦਿਖਾ ਸਕਦੇ ਹਾਂ, ਫਿਰ ਭੂਆ ਨੂੰ ਕਿਉਂ ਨਹੀਂ ਦਿਖਾਉਂਦੇ? ਠੀਕ ਹੈ, ਤੇ ਇਸ ਤਰ੍ਹਾਂ ਦੀਆਂ ਵੀਡੀਓਜ਼ ਨੂੰ ਆਪਾਂ ਵਾਇਰਲ ਵੀ ਨਾ ਕਰਿਆ ਕਰੀਏ, ਕੰਡੈਮ ਕਰਿਆ ਕਰੀਏ ਕਿ ਇਹ ਚੀਜ਼ ਸਾਡੀ ਸੁਸਾਇਟੀ ਨੂੰ ਸੇਧ ਨਹੀਂ ਦੇ ਰਹੀ, ਇਹ ਚੀਜ਼ ਸਾਨੂੰ ਖਰਾਬ ਕਰ ਰਹੀ ਹੈ, ਠੀਕ ਹੈ ਨਾ? ਤਾਂ ਬੱਚਿਆਂ ਦੀ ਸੋਚ ਚੇਂਜ ਕਰ ਰਹੀ ਹੈ, ਨੈਗੇਟਿਵ ਸਾਈਡ ਨੂੰ ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਜਾਣ ਜਾ ਰਹੇ ਹਾਂ। ਇਹ ਚੀਜ਼ਾਂ ਤੇ ਤਾਂ ਖਾਸ ਕਰਕੇ ਖਿਆਲ ਰੱਖਿਆ ਕਰੀਏ ਆਪਾਂ, ਕਿਉਂਕਿ ਚਾਹੇ ਅਸੀਂ ਭੂਆ ਚਾਹੇ ਮਾਸੀ ਹਾਂ, ਅਸੀਂ ਵੀ ਤਾਂ ਉਸ ਰਿਸ਼ਤੇ ਚੋਂ ਨਿਕਲੇ ਹਾਂ। ਤੁਸੀਂ ਵੀ ਨਿਕਲ ਰਹੇ ਹੋ, ਮੈਂ ਵੀ ਨਿਕਲ ਰਹੀ ਹਾਂ, ਮੈਂ ਮਾਸੀ ਵੀ ਹਾਂ, ਮੈਂ ਭੂਆ ਵੀ ਹਾਂ, ਹੈ ਨਾ? ਤੇ ਇਸ ਕਰਕੇ ਇਹ ਵੀ ਇੱਕ ਜ਼ਰੂਰੀ ਪੱਖ ਹੈ ਜਿਹੜਾ ਆਪਾਂ ਧਿਆਨ ਰੱਖਣਾ ਹੈ ਕਿ ਸਾਡੀ ਸੁਸਾਇਟੀ ਰੋਂਗ ਸਾਈਡ ਤੇ ਜਾ ਰਹੀ ਹੈ ਤੇ ਅਸੀਂ ਉਸ ਚੀਜ਼ ਨੂੰ ਰੋਕਣਾ ਹੈ, ਠੀਕ? ਤੇ ਮੇਰਾ ਖਿਆਲ ਹੈ ਕਿ ਤੁਸੀਂ ਸਾਰੇ ਇਹ 'ਚ ਸਹਿਮਤ ਹੋਵੋਗੇ। ਇੱਕ ਬੇਸ਼ੱਕ ਸਾਡੇ ਮੰਨ ਲਓ ਕਿ ਸਾਡੀ ਨਨਾਣ ਨਾਲ ਜਾਂ ਸਾਡੀ ਸੱਸ ਨਾਲ ਜਾਂ ਕਿਸੇ ਵੀ ਹੋਰ ਰਿਲੇਟਿਵ ਨਾਲ ਅੰਡਰਸਟੈਂਡਿੰਗ ਨਹੀਂ ਹੈਗੀ, ਚਲੋ ਹੋ ਸਕਦੀ ਹੈ ਨਾ, ਕਿਸੇ ਦੀ ਵੀ ਹੋ ਸਕਦੀ ਹੈ, ਜ਼ਰੂਰੀ ਨਹੀਂ ਹੈਗਾ ਕਿ ਜੇ ਆਪਾਂ ਚੰਗੇ ਆ ਤਾਂ ਸਾਹਮਣੇ ਵਾਲਾ ਵੀ ਓਨਾ ਹੀ ਚੰਗਾ ਹੋ ਕੇ ਟੱਕਰੂ ਸਾਨੂੰ। ਤੇ ਸਾਡੇ ਜੇ ਉਹਨਾਂ ਨਾਲ ਰਿਲੇਸ਼ਨ ਵਧੀਆ ਵੀ ਨਹੀਂ ਹੈਗੇ ਤਾਂ ਐਟਲੀਸਟ ਅਸੀਂ ਆਪਣੇ ਉਸ ਝਗੜੇ ਦੇ ਵਿੱਚ ਬੱਚਿਆਂ ਨੂੰ ਬਿਲਕੁਲ ਇਨਵੋਲਵ ਨਹੀਂ ਕਰਨਾ। ਜੇ ਕਦੇ ਸਾਡਾ ਬੱਚਾ ਸਾਡੇ ਕੋਲੇ ਨੈਗੇਟਿਵ ਗੱਲ ਕਰੇ ਵੀ, ਹੈ ਨਾ, ਜਿਵੇਂ ਮੰਨ ਲਓ ਕਿ ਤੁਹਾਡੀ ਆਪਣੇ ਨਾਲ ਨਾਲ ਨਹੀਂ ਬਣਦੀ ਤਾਂ ਉਹ ਤੁਹਾਡੇ ਕੋਲ ਇਸ ਤਰ੍ਹਾਂ ਦੀ ਗੱਲ ਕਰਦਾ ਕਿ ਭੂਆ ਐਂ ਕਹਿੰਦੀ ਹੈ, ਭੂਆ ਉਹ ਕਹਿੰਦੀ ਹੈ, ਤਾਂ ਉਹਨੂੰ ਜ਼ਰੂਰ ਇਹ ਕਹਿਣਾ ਹੈ, ਤੂੰ ਇਸ ਗੱਲ 'ਚ ਨਹੀਂ ਆਉਣਾ, ਤੇਰੇ ਨਾਲ ਇਸ ਗੱਲ ਦਾ ਕੋਈ ਲੈਣਾ ਦੇਣਾ ਨਹੀਂ, ਤੇਰੀ ਭੂਆ ਹੈ ਉਹ, ਤੂੰ ਆਪਣੀ ਭੂਆ ਲਈ ਇੱਦਾਂ ਨਹੀਂ ਬੋਲਣਾ, ਤੂੰ ਆਪਣੀ ਦਾਦੀ ਲਈ ਇੱਦਾਂ ਨਹੀਂ ਬੋਲਣਾ। ਮਤਲਬ ਉਹਨਾਂ ਨੂੰ ਇਸ ਚੀਜ਼ ਤੋਂ ਆਪਾਂ ਰੋਕਣਾ ਹੈ, ਬੱਚਿਆਂ ਨੂੰ ਜ਼ਰੂਰ ਰੋਕਣਾ ਹੈ, ਕਿਉਂਕਿ ਆਪਣੇ ਰਿਲੇਸ਼ਨ ਅਲੱਗ ਗੱਲ ਹੈ, ਚਲ ਆਪਾਂ ਬੜੇ ਆ ਨਾ, ਸੌ ਚੀਜ਼ ਦੇ ਉੱਤੇ ਆਪਣੇ ਡਿਫਰੈਂਸਸ ਆ ਸਕਦੇ ਆ, ਪਰ ਬੱਚਿਆਂ ਨੂੰ ਆਪਾਂ ਇਸ ਚੀਜ਼ ਦੇ ਵਿੱਚ ਇਨਵੋਲਵ ਨਹੀਂ ਹੋਣ ਦੇਣਾ, ਕਿਉਂਕਿ ਬੱਚੇ ਫਿਰ ਉਸ ਚੀਜ਼ ਦਾ ਨਜਾਇਜ਼ ਫਾਇਦਾ ਚੁੱਕਦੇ ਆ। ਕਈ ਵਾਰੀ ਉਹ ਇੱਕ ਗੱਲ ਦੀਆਂ ਚਾਰ ਬਣਾ ਕੇ ਆਪਣੇ ਕੋਲੋਂ ਸੁਣਾ ਦਿੰਦੇ ਨੇ ਤੇ ਰਿਲੇਸ਼ਨ ਹੋਰ ਜ਼ਿਆਦਾ ਖਰਾਬ ਹੋ ਜਾਂਦੇ ਨੇ। ਇਸ ਕਰਕੇ ਇਹ ਤਾਂ ਮੇਰੀ ਰਿਕੁਐਸਟ ਹੀ ਹੈ, ਮੈਨੂੰ ਲੱਗਦਾ ਤੁਸੀਂ ਸਾਰੇ ਇਸ ਚੀਜ਼ ਨਾਲ ਸਹਿਮਤ ਹੋਵੋਗੇ ਕਿ ਇਸ ਚੀਜ਼ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ। ਮੈਂ ਤੇ ਮੇਰੇ ਹਸਬੰਡ ਨਾ ਬੇਟੀ ਨੂੰ ਹਮੇਸ਼ਾ ਇਹ ਕਹਿੰਦੇ ਆ ਵੀ ਬੇਟੇ, ਜਦੋਂ ਕੋਈ ਗੱਲ ਹੈ ਨਾ, ਕੋਈ ਵੀ ਗੱਲ ਹੁੰਦੀ ਹੈ, ਵੀ ਤੇਰੇ ਚਾਚਾ ਚਾਚੀ ਪਹਿਲਾਂ ਤੇ ਅਸੀਂ ਬਾਅਦ 'ਚ, ਠੀਕ ਹੈ ਨਾ, ਉਹਨਾਂ ਨੂੰ ਪਹਿਲ ਦੇਣੀ ਹੈ। ਇਸ ਤਰ੍ਹਾਂ ਨਾਲ ਅਸੀਂ ਉਹਨਾਂ ਨੂੰ ਹਮੇਸ਼ਾ ਸਮਝਾਉਂਦੇ ਹਾਂ ਵੀ ਇੱਦਾਂ ਚੱਲਣਾ ਹੈ ਆਪਾਂ। ਤਾਂ ਜ਼ਰੂਰੀ ਹੈ ਕਿ ਆਪਾਂ ਆਪਣੇ ਬੱਚਿਆਂ ਨੂੰ ਪੋਜ਼ਿਟਿਵ ਪਾਸੇ ਲੈ ਕੇ ਜਾਈਏ। ਆਪਾਂ ਆਪਣੇ ਰਿਲੇਸ਼ਨਸ ਦੇ ਵਿੱਚ ਬੱਚਿਆਂ ਦੇ ਰਿਲੇਸ਼ਨ ਖਰਾਬ ਕਦੇ ਨਹੀਂ ਕਰਨੇ। ਤੇ ਲਓ ਜੀ, ਫਿਰ ਮੈਂ ਤੁਹਾਨੂੰ ਦਿਖਾਉਂਗੀ ਹੁਣ ਕਿ ਅੱਗੇ ਕੀ ਚੱਲ ਰਿਹਾ, ਹੁਣ ਆਪਣੇ ਘਰ ਅੱਜ ਕੀ ਕੁਝ ਚੱਲ ਰਿਹਾ। ਠੀਕ ਹੈ, ਪਿਆਰ ਬਣਾਈ ਰੱਖਿਓ, ਮਿਲਦੇ ਰਹਾਂਗੇ, ਗੱਲਾਂ ਬਾਤਾਂ ਕਰਦੇ ਰਹਾਂਗੇ ਤੇ ਇਸ ਤਰ੍ਹਾਂ ਦੀਆਂ ਵੀਡੀਓਜ਼ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਕਿਸੇ ਦੀ ਵੀ ਸੋਚ ਕਿਸੇ ਵੀ ਵੇਲੇ ਬਦਲ ਸਕਦੀ ਹੈ। ਲਓ ਜੀ, ਰਗੜਾਈ ਸ਼ੁਰੂ ਹੋ ਗਈ ਇੱਥੇ। ਇਹ ਇੰਨੇ ਕੁ ਏਰੀਏ 'ਚ ਰਗੜਾਈ ਅੱਜ ਕੀਤੀ ਹੈ ਉਹਨਾਂ ਨੇ। ਹੁਣ ਦੁਬਾਰਾ ਉੱਤੇ ਉਹ ਵਾਈਟ ਸੀਮੈਂਟ ਜਾਂ ਪਤਾ ਨਹੀਂ ਕੀ ਲਾ ਕੇ ਗਏ ਆ ਤੇ ਸਾਡਾ ਹਾਲ ਫੇਰ ਤੋਂ ਉਹੀ ਹੋ ਗਿਆ। ਬਸ ਸੈੱਟ ਜੇ ਕਰ ਲੈਂਦੇ ਹਾਂ ਅਸੀਂ, ਬੈਠਣ ਜੋਗਾ ਥਾਂ ਕਰ ਲੈਂਦੇ ਹਾਂ, ਫਿਰ ਕੋਈ ਨਾ ਕੋਈ ਅਗਲਾ ਸਟੈਪ ਹੋ ਜਾਂਦਾ, ਫਿਰ ਉਹ ਵੀ ਖਲਾਰਾ ਪੈ ਜਾਂਦਾ। ਤੇ ਇੱਧਰ ਆਪਣਾ ਰਸੋਈ ਦਾ ਤਾਂ ਹਜੇ ਕਹਿੰਦੇ ਵੀ ਪਹਿਲਾਂ ਇਹ ਕਰ ਲਈਏ ਥੋੜਾ ਜਿਹਾ, ਹੈ ਨਾ, ਲੋਬੀ ਵੀ ਸਾਰੀ ਕਰਾਉਣੀ ਹੈ, ਬਟ ਹਲੇ ਤਾਂ ਫਿਰ ਜਿੰਨਾ ਨਵਾਂ ਏਰੀਆ ਉਹੀ ਕਰ ਰਹੇ ਨੇ। ਇਹਦਾ ਤਾਂ ਹਜੇ ਉਵੇਂ ਹੀ ਹੈ, ਕੋਈ ਨਵਾਂ ਹਜੇ ਸਟੈਪ ਅਪ ਇਹਦੇ 'ਚ ਤਾਂ ਕੁਛ ਨਹੀਂ ਕੀਤਾ। ਜਿਹੜਾ ਇੱਕ ਹੋਰ ਕੰਮ ਕੀਤਾ ਹੈ ਉਹ ਮੈਂ ਤੁਹਾਨੂੰ ਦਿਖਾਉਣੀ ਹੈ। ਇੱਕ ਤਾਂ ਸਾਡੇ ਮਿਸਤਰੀ ਨਾ ਪਤਾ ਨਹੀਂ ਸ਼ਾਇਦ ਕੰਮ ਕਿਤੇ ਹੋਰ ਵੀ ਨਾਲ ਫੜ ਲੈਂਦੇ ਨੇ। ਚਲੋ ਉਹਨਾਂ ਬੰਦਿਆਂ ਨੇ ਵਿਚਾਰਿਆਂ ਨੇ ਹਨਾ ਖਾਣਾ ਤਾਂ ਫਿਰ ਕਰਨਾ ਹੀ ਪੈਂਦਾ ਉਹਨਾਂ ਨੂੰ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਵੀ ਇੱਧਰ ਵੀ ਉਹਨਾਂ ਨੇ ਪਿਛਲਾ ਵਿਹੜਾ ਵੀ ਆਪਾਂ ਫਰਸ਼ ਲਵਾਉਣਾ, ਚੇਂਜ ਕਰਨਾ। ਲਓ, ਪਿਛਲਾ ਵਿਹੜਾ ਵੀ ਪੱਟਤਾ ਆਪਾਂ ਸਾਰਾ, ਅੱਧਾ ਪਚੱਧਾ ਪੱਟਤਾ। ਤੇ ਅੱਜ ਬਾਰਿਸ਼ ਜੀ ਆ ਗਈ, ਚਿਪ ਚਿਪ ਜਿਹਾ ਹੋਈ ਜਾਂਦਾ। ਠੀਕ ਹੈ, ਅਮਰੂਦ ਸਾਡੇ ਵਿਚਾਰੇ ਪੱਕੀ ਜਾਂਦੇ ਆ, ਪਰ ਇਸ ਮੌਸਮ ਵਾਲੇ ਨਾ ਕੋਈ ਬਾਹਲੇ ਸਕਸੈਸਫੁਲ ਨਹੀਂ ਹੁੰਦੇਗੇ। ਇਹਨਾਂ 'ਚ ਕੀੜਾ ਜਿਹਾ ਬਣ ਹੀ ਜਾਂਦਾ ਸਾਉਣ ਭਾਦੋਂ ਵਾਲਿਆਂ 'ਚ। ਜਿੰਨਾ ਮਰਜ਼ੀ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਥੋੜਾ ਜਿਹਾ ਹਰਾ ਤੋੜ ਲਈਏ, ਪਰ ਕੀੜਾ ਅੰਦਰ ਹੀ ਹੁੰਦਾ ਹੈ। ਇਸ ਵਾਰੀ ਕੇਅਰ ਵੀ ਨਹੀਂ ਹੋਈ ਸਾਡੇ ਤੋਂ ਇਹਨਾਂ ਦੀ ਜ਼ਿਆਦਾ, ਨਹੀਂ ਤਾਂ ਜੇ ਇੱਕ ਸਪਰੇਅ ਵੈਸੇ ਕਰ ਦੋ ਨਾ ਤੇ ਫੇਰ ਜਦੋਂ ਫੁੱਲ ਪੈਂਦੇ ਆ ਤਾਂ ਫਿਰ ਤਾਂ ਬਿਲਕੁਲ ਕੀੜਾ ਨਹੀਂ ਪੈਂਦਾ ਸਾਉਣ ਭਾਦੋਂ ਵਾਲਿਆਂ 'ਚ ਵੀ, ਬਟ ਇਸ ਵਾਰੀ ਹੈਗਾ ਕੀੜਾ, ਇਸ ਕਰਕੇ ਤਾਂ ਹੁਣ ਤਾਂ ਖਲਾਰਾ ਜਿਹਾ ਹੀ ਹੈ। ਤੇ ਆਹ ਆਪਾਂ ਟੂਟੀਆਂ ਇੱਧਰ ਨੂੰ ਸ਼ਿਫਟ ਕਰਾਤੀਆਂ ਤੇ ਪੱਥਰ ਦੀ ਕਟਿੰਗ ਕੁਟਿੰਗ ਤਾਂ ਕਰੀ ਬੈਠੇ ਆ, ਬਸ ਲੱਗ ਤਾਂ ਛੇਤੀ ਹੋ ਜਾਊਗਾ। ਠੀਕ ਹੈ, ਤੇ ਇਹ ਪਰ ਪਿਛਲੇ ਵਿਹੜੇ 'ਚ ਤਾਂ ਟਾਈਲਾਂ ਲਵਾਵਾਂਗੇ, ਮੂਹਰਲੇ 'ਚ ਹੈ ਪੱਥਰ ਤਾਂ ਜਿਹੜਾ ਪਿਆ ਹੈ, ਇਹ ਤਾਂ ਮੂਹਰਲੇ 'ਚ ਹੀ ਲੱਗਣਾ ਹੈ। ਠੀਕ ਹੈ, ਬਾਕੀ ਤਾਂ ਹੋਰ ਹਲੇ ਕੋਈ ਕੰਮ ਇਹਨਾਂ ਨੇ ਸ਼ੁਰੂ ਨਹੀਂ ਕੀਤਾ, ਹਲੇ ਤਾਂ ਸਿਰਫ ਇਹੀ ਕੀਤਾ ਹੈ ਆਪਣਾ। ਸਤਿ ਸ਼੍ਰੀ ਅਕਾਲ। ਲਓ ਜੀ, ਸਾਡੀ ਸਹੇਲੀ ਆ ਗਈ।
ਆਜੋ ਆਜੋ ਆਜੋ। ਉਹ ਇਧਰੋਂ ਦੀ ਹੈ ਨਹੀਂ, ਅੱਜ ਅੱਜ ਤਾਂ ਇਧਰੋਂ ਦੀ ਆਉਣਾ ਪਊਗਾ। ਉਹ ਡਰਾਇੰਗ ਰੂਮ 'ਚ ਤੋੜ ਭੰਨ ਹੋਈ ਪਈ ਹੈ। ਆਜੋ। ਲਓ ਜੀ, ਹਨਾ ਭੈਣ ਜੀ, ਇਹਨਾਂ ਨੂੰ ਅੱਜ ਇੱਥੋਂ ਸੂਟ ਫੜਨੇ ਸੀਗੇ ਮੇਰੇ ਕੋਲ ਘਰੋਂ, ਤੇ ਫਰੈਂਡ ਨੇ ਸਾਡੇ, ਠੀਕ ਹੈ। ਮੈਡਮ, ਕਿਹੜੇ ਸਕੂਲ ਚੋਂ ਤੁਸੀਂ? ਕਿਉਂ ਰਿਟਾਇਰ ਹੋ ਗਏ।
ਮੈਂ ਰਿਟਾਇਰ ਹੋ ਗਈ।
ਦੇਖੋ, ਤੁਸੀਂ ਲੱਗਦੇ ਨਹੀਂ ਰਿਟਾਇਰ ਹੋ ਗਏ
ਹਾਂ, ਮੈਂ ਸਿਵਲ ਲਾਈਨ ਤੋਂ ਰਿਟਾਇਰ ਹੋਇਆ।
ਸਿਵਲ ਲਾਈਨ ਸਕੂਲ ਚੋਂ। ਤੇ ਇਹ ਕਹਿੰਦੇ ਵੀ ਮੈਨੂੰ ਨਾ ਸੂਟ ਨਾਲੋਂ ਜ਼ਿਆਦਾ ਕਾਹਲੀ, ਜਿਹੜੇ ਆਪ ਖਰੀਦੇ ਉਹਦੇ ਨਾਲੋਂ ਜ਼ਿਆਦਾ ਕਾਹਲੀ ਉਹ ਸੂਟ ਦੀ ਜਿਹੜਾ ਫ੍ਰੀ ਮਿਲਣਾ
ਸੂਟ ਤਾਂ ਦਿਖ ਨਹੀਂ ਰਿਹਾ ਨਾ।
ਉਹ ਦਿਖ ਨਹੀਂ ਰਿਹਾ ਸੀ, ਹੈ ਨਾ? ਹਾਂ, ਇਹਨਾਂ ਦਾ ਘਰ ਨੇੜੇ ਆ, ਆਪੇ ਆ ਕੇ ਫੜ ਕੇ ਲੈ ਜਾਂਦੇ ਘਰੋਂ। ਠੀਕ ਹੈ ਡੀਅਰ। ਕਹਿੰਦੇ ਹੁਣ ਮੈਂ ਜਾ ਕੇ ਫਟਾਫਟ ਚੁੰਨੀ ਲੱਭਾਂਗੇ। ਲਓ ਜੀ, ਆਪਾਂ ਹੁਣ ਤੁਹਾਨੂੰ ਚਾਹ ਵੀ ਨਹੀਂ, ਚਾਹ ਪਾਣੀ ਕੁਛ ਨਹੀਂ, ਕਿਉਂਕਿ ਹਾਂ। ਲਓ ਜੀ, ਡਾਕਟਰ ਸਾਹਿਬ ਕੋਠੇ ਤੇ ਚੜ੍ਹ ਕੇ ਅੰਬ ਝਾੜ ਰਹੇ ਨੇ ਉੱਪਰੋਂ ਜਾ ਕੇ। ਇੱਕ ਕਿੰਨੂ ਵੀ ਗਿਰ ਗਿਆ ਸਾਡਾ ਥੱਲੇ। ਉੱਪਰੋਂ ਜਾ ਕੇ ਝਾੜ ਰਹੇ ਸੀ, ਪਰ ਮੈਨੂੰ ਲੱਗਦਾ ਬਾਹਲੇ ਕਾਮਯਾਬ ਹੋਏ ਨਹੀਂ, ਕਿਉਂਕਿ ਥੋੜੇ ਜਿਹੇ ਡਿੱਗੀ ਪਏ ਆ ਚਾਰ ਪੰਜ, ਤੇ ਬਾਕੀ ਹਜੇ। ਹਾਂਜੀ, ਉਤਾਰਤੇ, ਥੋੜੇ ਉਤਰੇ ਆ। ਆ ਇੱਕ ਦੇ ਵਿੱਚ ਪਹਿਲਾਂ ਹੀ ਸੀਗਾ ਖਾਧਾ ਜਾ ਕੇ ਡੰਡਾ ਵੱਜਣ ਨਾਲ ਹੋਇਆ। ਅੱਛਾ, ਖਾਧਾ ਸੀ, ਓਕੇ। ਬਸ ਥੋੜੇ ਉਤਰਿਆ ਇਹ ਤਾਂ। ਚਲੋ, ਪਰਲੇ ਪਾਸੇ ਜ਼ਿਆਦਾ ਹੈ, ਬਾਹਰਲੇ ਪਾਸੇ, ਇਧਰਲੇ ਪਾਸੇ ਤਾਂ ਘੱਟ ਹੀ ਹੈ। ਲਓ ਜੀ, ਫਿਰ ਹੁਣ ਆਪਾਂ ਤੁਹਾਨੂੰ ਦਿਖਾਤਾ ਵੀ ਘਰ ਦੇ ਵਿੱਚ ਮਿਸਤਰੀਆਂ ਨੇ ਕੀ ਕੁਛ ਕਰਤਾ। ਖਲਾਰਾ ਜਿਹਾ ਹਜੇ ਪਿਆ ਹੋਇਆ, ਥੋੜਾ ਜਿਹਾ ਟਾਈਮ ਤਾਂ ਲੱਗੂਗਾ ਹਨਾ। ਇਸ ਵਾਰੀ ਚਲੋ ਅਮ, ਹਲੇ ਤਾਂ ਇੰਨਾ ਸ਼ੁਕਰ ਕਰੋ ਮੀਂਹ ਮੂੰਹ ਜਿਹੇ ਨਹੀਂ ਆਏ ਬਾਹਲੇ, ਨਹੀਂ ਸਾਡਾ ਹੋਰ <laughs> ਜ਼ਿਆਦਾ ਖਲਾਰਾ ਹੋ ਜਾਣਾ ਸੀਗਾ। ਤੇ ਬਹੁਤ ਛੇਤੀ ਹੋਪਫੁਲੀ ਠੀਕ ਹੋ ਜਾਊਗਾ। ਤੇ ਹੁਣ ਜਿੰਨੀ ਜਲਦੀ ਹੋ ਗਿਆ ਉਨੀ ਜਲਦੀ ਮਿਸਤਰੀ ਆ ਜਾਣ ਤਾਂ ਫਿਰ ਕੰਮ ਹੋ ਜਾਵੇ, ਨਿਬੜ ਜਾਵੇ। ਤੇ ਬਾਕੀ ਹੋਰ ਤੁਹਾਡਾ ਕੀ ਹਾਲ ਚਾਲ ਹੈ, ਕੀ ਚੱਲਦਾ ਅੱਜ ਕੱਲ੍ਹ, ਜਰੂਰ ਦੱਸਿਓ। ਹਾਂ, ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨੀ ਸੱਚ। ਅਹ ਮੈਨੂੰ ਬੜੀ ਹੈਰਾਨੀ ਹੋਈ ਆਪ ਨੂੰ ਵੀ, ਮੈਂ ਖੁਦ ਵੀ ਬੜੀ ਹੈਰਾਨ ਹਾਂ ਇਸ ਗੱਲ ਤੇ ਵੀ ਮੈਂ ਨਾ ਜਦੋਂ ਅਨਮੈਰਿਡ ਸੀ, ਜਦੋਂ ਹਜੇ ਜੌਬ 'ਚ ਨਹੀਂ ਸੀ ਆਈ, ਤੇ ਅਮ, ਸਾਡੇ ਨੇੜੇ ਉੱਥੇ ਮਲੇਰਕੋਟਲੇ ਦੇ ਨਾਲ ਇੱਕ ਪਿੰਡ ਸੀਗਾ ਮਾਣਕ, ਸ਼ਾਇਦ ਉਹਨੇ ਮਾਣਕ ਹੀ ਨਾਂ ਦੱਸਿਆ ਸੀ, ਕੁਛ ਇਹੋ ਜਿਹਾ ਹੀ ਨਾਂ ਦੱਸਿਆ ਸੀ ਕੁੜੀ ਨੇ। ਅਮ, ਮੈਂ ਤਾਂ ਭੁੱਲ ਵੀ ਗਈ, ਮਤਲਬ ਇੰਨੀ ਦੇਰ ਹੋ ਗਈ। ਤੇ ਉਹਨਾਂ ਦੀ ਨਾ ਇੱਕ teacher, science teacher maternity leave ਤੇ ਸੀ, ਤੇ ਉਹ ਉੱਥੋਂ ਉਹਨਾਂ ਦੇ ਪ੍ਰਿੰਸੀਪਲ ਮੇਰੇ ਫਾਦਰ ਦੇ ਜਾਣਕਾਰ ਸੀਗੇ, ਤੇ ਉਹਨਾਂ ਨੇ ਕਿਹਾ ਵੀ ਤੁਸੀਂ ਬੇਟੀ, ਮੈਂ ਉਦੋਂ ਹਜੇ ਬੀਐਡ ਕੀਤੀ ਕੀਤੀ ਸੀ, ਵੀ ਤੁਹਾਡੀ ਬੇਟੀ ਨੇ ਬੀਐਡ ਕੀਤੀ ਹੈ ਤੇ ਤੁਸੀਂ ਆਪਣੀ ਬੇਟੀ ਨੂੰ ਨਾ ਵੀ ਅਮ, ਮੇਰੇ ਸਕੂਲ ਜੇ ਤੁਸੀਂ ਅਲਾਉ ਕਰ ਦੋ ਤਾਂ ਮੇਰੀ ਮੇਰੇ ਕੋਲੇ ਸਾਇੰਸ ਟੀਚਰ ਨਹੀਂ, ਤੇ ਉਹ ਸਮੇਂ 'ਚ ਅੱਠ ਸੌ ਹਜ਼ਾਰ ਇੰਨੀ ਕੁ ਹਨਾ ਵੀ ਅਸੀਂ ਦੇ ਦਿਆ ਕਰਾਂਗੇ। ਮੇਰੇ ਫਾਦਰ ਕਹਿੰਦੇ ਵੀ ਮੈਨੂੰ ਅਹ, ਪੈਸਿਆਂ ਦੀ ਤਾਂ ਕੋਈ ਗੱਲ ਨਹੀਂ, ਵੀ ਤੁਸੀਂ ਕਿਹਾ ਤਾਂ ਮੈਂ ਭੇਜ ਦੂੰਗਾ, ਹਨਾ, ਤੇ ਵੀ ਤੁਸੀਂ ਮੇਰੇ ਜਾਣਕਾਰ ਹੋ। ਤੇ ਚਲੋ ਮੈਂ ਵੀ ਉਹਨਾਂ ਦੇ ਸਕੂਲ ਗਈ ਸੀਗੀ ਉਦੋਂ ਕੁਛ ਟਾਈਮ, ਮਤਲਬ ਹਾਰਡਲੀ ਮਤਲਬ ਪੰਜ ਕੁ ਮਹੀਨੇ, ਪੰਜ ਛੇ ਮਹੀਨੇ ਮੈਂ ਉੱਥੇ ਪੜ੍ਹਾਇਆ ਸੀ। ਤੇ ਤੁਸੀਂ ਦੇਖੋ ਵੀ ਇੰਨੇ ਸਾਲਾਂ ਬਾਅਦ ਅੱਜ ਇੱਕ ਕੁੜੀ ਦਾ, ਬੇਟੀ ਦਾ, ਚਲੋ ਹੁਣ ਮੇਰੀ ਤੇ ਬੇਟੀ ਕਹੂੰਗੀ, ਵੈਸੇ ਤਾਂ ਕਹਿੰਦੀ ਸੀ ਵੀ ਤੁਸੀਂ, ਮੈਂ ਉਦੋਂ ਨੌ, ਉਹ ਮੇਰੇ ਖਿਆਲ ਦਸਵੀਂ ਚ ਹੋਣੀ ਹੈ ਤੇ ਮੈਂ ਉਦੋਂ ਟੀਚਰ ਲੱਗ ਗਈ ਸੀਗੀ ਤੇ ਦਸ ਸਾਲ ਛੋਟੀ ਹੋਣੀ ਹੈ ਮੈਥੋਂ, ਤੇ ਹੁਣ ਧੂਰੀ ਵਿਆਹੀ ਹੋਈ ਹੈ। ਤੇ ਉਹਦਾ ਫੋਨ ਆਇਆ ਅੱਜ, ਕਹਿੰਦੀ ਵੀ ਤੁਸੀਂ ਪਹਿਲਾਂ ਉੱਥੇ ਵੀ ਪੜ੍ਹਾਇਆ ਸੀ? ਤਾਂ ਮੈਂ ਤਾਂ ਭੁੱਲ ਹੀ ਗਈ ਹਨਾ, ਮੈਨੂੰ ਬੜਾ ਐਂ ਜਿਹਾ ਲੱਗਿਆ ਵੀ ਮੈਂ ਉਸ ਪਿੰਡ 'ਚ ਤਾਂ ਨਹੀਂ ਪੜ੍ਹਾਇਆ ਕਦੇ। ਫਿਰ ਉਹ ਕਹਿੰਦੇ ਮਲੇਰਕੋਟਲੇ ਦੇ ਕੋਲੇ, ਫਿਰ ਮੈਨੂੰ ਯਾਦ ਆ ਗਿਆ ਇੱਕਦਮ ਵੀ ਹਾਂ ਮੈਂ ਉੱਥੇ ਪੜ੍ਹਾਇਆ ਸੀਗਾ। ਤੇ ਮੈਨੂੰ ਨਾ ਬੜੀ ਹੈਰਾਨੀ ਹੋਈ ਵੀ ਇੰਨੇ ਸਾਲਾਂ ਬਾਅਦ ਵੀਡੀਓ ਦੇਖ ਕੇ ਬੰਦਾ ਯਾਦ ਯਾਦ ਰੱਖ ਲੈਂਦਾ ਹੈ। ਮੈਂ ਮਤਲਬ ਆਈ ਵਾਸ ਸਰਪ੍ਰਾਈਜ਼ਡ ਤੇ ਮੈਨੂੰ ਅੱਛਾ ਵੀ ਬਹੁਤ ਲੱਗਿਆ। ਕਹਿੰਦੀ ਮੈਡਮ ਮੈਨੂੰ ਬਸ ਮੋਹ ਜਿਹਾ ਹੀ ਸੀਗਾ ਤੁਹਾਡੇ ਨਾਲ, ਤਾਂ ਹੀ ਮੈਨੂੰ ਯਾਦ ਰਹਿ ਗਿਆ। ਮੈਂ ਤੁਹਾਡੀ ਰੋਜ਼ ਵੀਡੀਓ ਦੇਖਦੀ ਸੀ ਤੇ ਰੋਜ਼ ਮੈਂ ਸੋਚਦੀ ਸੀ ਵੀ ਮੈਨੂੰ ਉਹੀ ਲੱਗ ਰਹੇ ਨੇ ਇਹ। ਤੇ ਹੁਣ ਉਹਨੇ ਵਲੌਗ ਦੇਖਿਆ ਹੋਣਾ, ਉਹ 'ਚ ਮੈਂ ਆਪਣਾ ਨਾਮ ਦੱਸਿਆ ਹੋਣਾ ਨਾ, ਤੇ ਫਿਰ ਸ਼ਾਇਦ ਉਹਨੂੰ ਮਤਲਬ ਹੋਸ਼ ਸ਼ੋਰ ਹੋ ਗਿਆ, ਫਿਰ ਉਹਦਾ ਫੋਨ ਆਇਆ। ਬੜਾ ਅੱਛਾ ਲੱਗਿਆ, ਬੜੀ ਖੁਸ਼ੀ ਹੋਈ ਹੈ ਨਾ। ਮਤਲਬ ਪੁਰਾਣੇ ਪੁਰਾਣੇ ਸਟੂਡੈਂਟ ਵੀਡੀਓ ਦੇਖ ਕੇ ਮਿਲਦੇ ਆ, ਪੁਰਾਣੀਆਂ ਸਹੇਲੀਆਂ। ਤੇਜਿੰਦਰ ਮੇਰੀ ਫਰੈਂਡ ਹੁੰਦੀ ਸੀਗੀ ਮਲੇਰਕੋਟਲੇ, ਤੇ ਉਹ ਹੁਣ ਲੁਧਿਆਣੇ ਮੈਰਿਡ ਹੈ, ਉਹਦਾ ਵੀ ਫੋਨ ਆਉਂਦਾ ਤੇ ਬੜੇ ਦੁੱਖ ਸੁੱਖ ਕਰ ਕਰਦੀਆਂ ਫਿਰ ਅਸੀਂ, ਹਨਾ। ਮਤਲਬ ਐਂ ਲੱਗਦਾ ਹੁੰਦਾ ਨਾ ਜਿਵੇਂ ਗੁਆਚੀਆਂ ਹੋਈਆਂ ਚੀਜ਼ਾਂ ਲੱਭ ਜਾਂਦੀਆਂ ਬੰਦੇ ਨੂੰ, ਹਨਾ, ਪੁਰਾਣੇ ਫਰੈਂਡ ਸਰਕਲ ਦੇ ਵਿੱਚੋਂ ਤੁਹਾਨੂੰ ਬੰਦੇ ਮਿਲ ਜਾਣ ਤੇ ਬਹੁਤ ਵਧੀਆ ਲੱਗਦਾ ਹੈ, ਹਨਾ। ਤੇ ਮੈਨੂੰ ਬੜਾ ਅੱਛਾ ਲੱਗਿਆ ਅੱਜ, ਮੈਨੂੰ ਮੇਰਾ ਜੀ ਕੀਤਾ, ਮੈਂ ਕਿਹਾ ਮੈਂ ਖੁਸ਼ ਹੋ ਰਹੀ ਸੀਗੀ ਵੀ ਇਹਦਾ ਮਤਲਬ ਮੈਂ ਬਹੁਤ ਜ਼ਿਆਦਾ ਚੇਂਜ ਨਹੀਂ ਹੋਈ ਇੰਨੇ ਸਾਲਾਂ 'ਚ, ਪਛਾਣ ਲਿਆ। ਉਹ ਕਹਿੰਦੀ ਤੁਸੀਂ ਉਦੋਂ ਬਸ ਪਤਲੇ ਜਿਹੇ ਹੁੰਦੇ ਸੀ, ਖੈਰ ਉਹ ਤਾਂ ਅਨਮੈਰਿਡ ਹੁੰਦੀ ਸੀ ਤਾਂ ਪਤਲੀ ਤਾਂ ਸੀਗੀ ਹੀ, ਤੇ ਹੁਣ ਤੁਸੀਂ ਥੋੜੇ ਮੋਟੇ ਹੋ ਗਏ ਬਸ। ਹੁਣ ਮੈਨੂੰ ਉਦੋਂ ਤਾਂ ਮੈਂ ਤੁਹਾਨੂੰ ਪਛਾਣ ਲਿਆ ਸੀਗਾ ਤੇ ਬਹੁਤ ਵਧੀਆ ਲੱਗਿਆ ਮੈਨੂੰ। ਤੇ ਹੋਰ ਵੀ ਹੈ ਨਾ ਕੋਈ ਵੀ ਕੋਈ, ਅੱਛਾ ਇੱਕ ਮੈਨੂੰ ਦੀਪ ਚਹਿਲ ਵਾਲੀ ਆਈਡੀ ਵਾਲੀ ਭੈਣ ਮੇਰਾ ਬਹੁਤ ਲਹੂ ਪੀਂਦੀ ਹੈ, ਭੈਣੇ ਤੂੰ ਐਂ ਲਿਖ ਦਿੰਦੀ ਹੈ ਮੈਂ ਤੇਰੀ, ਕਿਉਂਕਿ ਕਈ ਵਾਰੀ ਮੇਰੇ ਪੇਕਿਆਂ ਦਾ ਨਾਮ ਵੀ ਲਿਖ ਦਿੰਦੀ ਹੈ, ਤਾਂ ਮੈਨੂੰ ਇਹਦਾ ਮਤਲਬ ਇਹ ਤਾਂ ਹੈਗਾ ਵੀ ਜਾਂ ਤਾਂ ਉਹ ਮੇਰੇ ਪੇਕਿਆਂ ਤੋਂ ਹੀ ਹੈ, ਹਨਾ, ਉਹ ਆਈਡੀ ਵਾਲਾ ਬੰਦਾ, ਤੇ ਜਾਂ ਫਿਰ ਉਹ ਮੇਰੇ ਬਹੁਤ ਕਲੋਜ਼ ਹੈ। ਤਾਂ ਹੁਣ ਨਾ ਤਾਂ ਮੈਨੂੰ ਆਪਣੀ ਡਿਸਕਲੋਜ਼ ਕਰਦੀ ਹੈ ਆਈਡੀ ਤੋਂ ਵੀ ਮੈਂ ਕੌਣ ਹੈ, ਹੁਣ ਇਦਾਂ ਆਈਡੀ ਤੋਂ ਤਾਂ ਕੀ ਪਤਾ ਲੱਗਦਾ ਹੈ। ਤੇ ਦੀਪ ਸਿੱਧੂ ਲਿਖਿਆ ਹੁੰਦਾ ਉਹਦੀ ਆਈਡੀ ਦੇ, ਤੇ ਉਹ ਭੈਣ ਮੈਨੂੰ ਬਹੁਤ ਤੰਗ ਕਰਦੀ। ਤੇ ਮੈਂ ਉਹਨੂੰ ਇੱਕ ਦਿਨ ਲਿਖਿਆ ਵੀ ਸੀ, ਮੈਂ ਲਹੂ ਪੀਣੀ ਏ, ਤੂੰ ਮੈਂ ਤੂੰ ਮੈਨੂੰ ਐਂ ਤਾਂ ਦੱਸ ਦੇ ਤੂੰ ਹੈ ਕੌਣ, ਮੈਨੂੰ ਮੈਸੇਜ ਪਾਈ ਜਾਂਦੀ ਆ। ਤੇ ਹੁਣ ਫੇਰ ਮੇਰੀ ਰਿਕੁਐਸਟ ਹੈ ਭੈਣੇ ਦੱਸ ਦੇ, ਏਦਾਂ ਮੈਨੂੰ ਨਹੀਂ ਪਤਾ ਲੱਗਦਾ ਹਨਾ, ਜਦੋਂ ਹੁਣ ਆਪਾਂ ਨੂੰ ਏਦਾਂ ਕੀ ਪਤਾ ਲੱਗਦਾ ਹੈਗਾ ਵੀ ਕਿਸੇ ਦੀ ਆਈਡੀ ਨਹੀਂ ਜਦੋਂ ਕਲੀਅਰ ਹੈਗੀ, ਤਾਂ ਏਦਾਂ ਤਾਂ ਮੈਨੂੰ ਨਹੀਂ ਪਤਾ ਲੱਗਣਾ, ਦੱਸਣਾ ਤੈਨੂੰ ਪੈਣਾ ਵੀ ਤੂੰ ਕੌਣ ਹੈ। ਤੇ ਉਦਾਂ ਸਹੇਲੀਆਂ ਐ ਤਾਂ ਨਹੀਂ ਹੈਗਾ ਵੀ ਸਹੇਲੀਆਂ ਨਹੀਂ ਯਾਦ ਹੈਗੀਆਂ, ਤੇ ਬਹੁਤ ਸਾਰੀਆਂ ਸਹੇਲੀਆਂ ਸੀਗੀਆਂ ਪਿੰਡ ਦੇ ਵਿੱਚ ਵੀ। ਤੇ ਮੇਰੇ ਤੇ ਖੈਰ ਮੈਂ ਕਿਉਂਕਿ ਜੌਬ ਤੋਂ ਬਾਅਦ ਵੀ ਮੈਂ ਪਿੰਡ 'ਚ ਢਾਈ ਸਾਲ ਪੜ੍ਹਾਇਆ ਤੇ ਇਸ ਕਰਕੇ ਮੈਨੂੰ ਪਿੰਡ ਦੇ ਵਿੱਚ ਮੇਰੀ ਐ ਨਹੀਂ ਵੀ ਮੈਂ ਜਾਣ ਪਛਾਣ ਨਹੀਂ ਸੀ, ਕਿਉਂਕਿ ਵੈਸੇ ਤਾਂ ਮੈਂ ਅੱਠਵੀਂ ਤੋਂ ਬਾਅਦ ਪਿੰਡ ਤਕਰੀਬਨ ਛੱਡਤਾ ਸੀਗਾ। ਵੈਸੇ ਛੁੱਟੀਆਂ 'ਚ ਅਸੀਂ ਜਾਂਦੀਆਂ ਹੁੰਦੀਆਂ ਸੀ ਵਾਪਸ, ਜਦੋਂ ਕਾਲਜ ਦੇ ਪੇਪਰ ਦੇ ਦਿੰਦੇ, ਫਿਰ ਛੁੱਟੀਆਂ ਜਦੋਂ ਹੁੰਦੀਆਂ ਸੀਗੀਆਂ ਫਿਰ ਅਸੀਂ ਜਾਂਦੀਆਂ ਸੀ ਪਿੰਡ, ਢਾਈ ਢਾਈ ਤਿੰਨ ਤਿੰਨ ਮਹੀਨੇ ਰਹਿ ਕੇ ਆਉਂਦੀਆਂ ਸੀ। ਇਹ ਨਹੀਂ ਕਿ ਪਰ ਮੈਂ ਰੈਗੂਲਰ ਢਾਈ ਸਾਲ ਫਿਰ ਰਹੀ ਸੀ, ਦੋ ਢਾਈ ਸਾਲ ਜਦੋਂ ਮੈਂ ਜੌਬ ਕਰਦੀ ਸੀ, ਤਾਂ ਇਸ ਕਰਕੇ ਮੇਰੀ ਜਾਣ ਪਛਾਣ ਵੱਡੇ ਭੈਣ ਭੈਣ ਨਾਲੋਂ ਜ਼ਿਆਦਾ ਸੀਗੀ ਪਿੰਡ 'ਚ, ਕਿਉਂਕਿ ਬੱਚੇ ਮੇਰੇ ਕੋਲ ਪੜ੍ਹਦੇ ਸੀਗੇ ਇਸ ਕਰਕੇ। ਤੇ ਹੁਣ ਮੈਨੂੰ ਇੱਦਾਂ ਨਹੀਂ ਪਤਾ ਲੱਗਣਾਗਾ ਵੀ ਦੀਪ ਸਿੱਧੂ ਦੀ ਆਈਡੀ ਤੋਂ ਕੌਣ ਹੈ, ਤੁਸੀਂ ਦੱਸ ਦਿਓ ਮੈਨੂੰ, ਠੀਕ ਹੈ। ਬਾਕੀ ਹੋਰ ਕੋਈ ਵੀ ਫਰੈਂਡ ਸਰਕਲ ਚੋਂ ਵੀਡੀਓ ਦੇਖੇ, ਵਲੌਗ ਦੇਖੇ, ਤਾਂ ਨੰਬਰ ਮੇਰਾ ਤੁਸੀਂ ਦੂਜੇ ਮੇਰੇ ਚੈਨਲ ਤੋਂ, ਕਲੇਰ ਕਲੋਥ ਹਾਊਸ ਵਾਲੇ ਚੈਨਲ ਤੋਂ ਨੰਬਰ ਲੈ ਸਕਦੇ, ਪਰ ਉਸ ਨੰਬਰ ਤੇ ਮੈਂ ਪੰਜ ਵਜੇ ਤੋਂ ਬਾਅਦ ਹੀ ਅਵੇਲੇਬਲ ਹੁੰਦੀ ਹਾਂ, ਹਨਾ। ਡੇ ਟਾਈਮ 'ਚ ਮੈਂ ਜੌਬ ਤੇ ਹੁੰਦੀ ਹਾਂ ਤੇ ਉਹ ਮੇਰਾ ਨੰਬਰ ਨਹੀਂ ਹੈ, ਉਹ ਸ਼ਾਪ ਦਾ ਨੰਬਰ ਹੈ, ਠੀਕ ਹੈ। ਤੇ ਠੀਕ ਹੈ ਜੀ, ਮਿਲਦੇ ਹਾਂ ਫਿਰ ਅਗਲੇ ਵਲੌਗ 'ਚ। ਕੱਲ੍ਹ ਨੂੰ ਮੈਂ ਤੁਹਾਨੂੰ ਇੱਕ ਬੜੇ ਇੰਟਰਸਟ, ਮਤਲਬ ਕੁਛ ਨਾ ਮੈਂ ਸ਼ਾਪਿੰਗ ਕੀਤੀ ਸੀਗੀ ਤੇ ਉਹ ਦਿਖਾਉਂਗੀ ਨਾਲੇ ਤਾਂ ਵੀ ਮੈਂ ਕੀ ਸ਼ਾਪਿੰਗ ਕੀਤੀ ਹੈ ਤੇ ਕਿਹਦੇ ਵਾਸਤੇ ਕੀਤੀ ਹੈ। ਕੱਲ੍ਹ ਨੂੰ ਇੱਕ ਹੋਰ ਇੰਟਰਸਟਿੰਗ ਵਲੌਗ ਦੇ ਵਿੱਚ ਮਿਲਾਂਗੇ ਆਪਾਂ, ਤੇ ਨਾਲੇ ਤੁਸੀਂ ਅਗਲਾ ਟੌਪਿਕ ਵੀ ਦੇ ਸਕਦੇ ਹੋ। ਤੇ ਹਾਂ, ਇੱਕ ਭੈਣ ਜੀ ਨੇ ਪੁੱਛਿਆ ਸੀਗਾ ਵੀ ਜਿਵੇਂ ਐਲੋਵੇਰਾ ਦਾ ਤੁਸੀਂ ਕਹਿ ਰਹੇ ਹੋ ਵੀ ਵਾਲਾਂ ਨੂੰ ਮੈਂ ਲਾ ਲੈਂਦੀ ਹਾਂ, ਮੈਨੂੰ ਕਿਸੇ ਨੇ ਕਹਿੰਦੇ ਕਿਹਾ ਸੀਗਾ ਵੀ ਵਾਲਾਂ ਨੂੰ ਐਲੋਵੇਰਾ ਲਾਉਣ ਨਾਲ ਵਾਲ ਚਿੱਟੇ ਹੋ ਜਾਂਦੇ। ਨਹੀਂ, ਮੇਰੇ ਤਾਂ ਦੇਖੋ ਮੈਂ ਬਾਵਨ ਹੈ ਤੇ ਹੁਣ ਤੱਕ ਤਾਂ ਮੇਰੇ ਵਾਲ ਚਿੱਟੇ ਹੋਏ ਨਹੀਂ, ਤੇ ਮੈਂ ਤਾਂ ਅਕਸਰ ਹੀ ਲਾ ਲੈਂਦੀ ਹਾਂ ਐਲੋਵੇਰਾ, ਪਰ ਲਾਉਂਦੀ ਉਵੇਂ ਹੀ ਹੈ ਵੀ ਕੈਮੀਕਲ ਜਿਹੜਾ ਉਹਦੇ ਵਿੱਚੋਂ ਪੀਲਾ ਜਿਹਾ ਨਿਕਲਦਾ ਉਹ ਕੱਢ ਕੇ ਚੰਗੀ ਤਰ੍ਹਾਂ ਫੇਰ ਲਾਉਣੀ ਹੈ। ਇਹ ਨਹੀਂ ਕਿ ਤੋੜਿਆ ਤੇ ਲਾ ਲਿਆ, ਉੱਦਾਂ ਨਹੀਂ ਕਰਦੀ। ਤੇ ਮੇਰੇ ਤੇ ਕੋਈ ਪ੍ਰੋਬਲਮ ਨਹੀਂ ਹੈਗੀ ਵਾਲਾਂ ਨੂੰ, ਐਸਾ ਤਾਂ ਕੁਝ ਨਹੀਂ ਹੈਗਾ ਬਿਲਕੁਲ। ਤੁਸੀਂ ਮੈਂ ਤਾਂ ਆਪ ਮਤਲਬ ਐਕਸਪੈਰੀਮੈਂਟ ਹੀ ਕੀਤਾ ਹੈ ਨਾ ਤੁਹਾਡੇ ਸਾਹਮਣੇ, ਮਤਲਬ ਆਪਦੇ ਲਾ ਕੇ। ਇਹ ਨਹੀਂ ਹੈਗਾ ਕਿ ਮੈਂ ਕੱਲ੍ਹ ਹੀ ਲਾਇਆ, ਮੈਂ ਤਾਂ ਅਕਸਰ ਲਾ ਲੈਂਦੀ ਹਾਂ ਤੇ ਮੈਨੂੰ ਤਾਂ ਕੋਈ ਕੰਪਲੇਂਟ ਨਹੀਂ ਵੀ ਵਾਲ ਚਿੱਟੇ ਹੁੰਦੇ, ਮੇਰੇ ਤਾਂ ਹਾਲੇ ਤੱਕ ਹੋਈ ਨਹੀਂ, ਵਧੀਆ ਪਏ ਨੇ। ਬਾਕੀ ਹੁਣ ਪਰਸਨ ਟੂ ਪਰਸਨ ਵੇਰੀਏਸ਼ਨ ਹੋਵੇ ਤਾਂ ਕਹਿ ਨਹੀਂ ਸਕਦੇ, ਠੀਕ ਹੈ ਜੀ। ਚਲੋ ਓਕੇ ਜੀ, ਗੁੱਡ ਨਾਈਟ, ਮਿਲਦੇ ਹਾਂ ਫਿਰ ਅਗਲੇ ਕਿਸੇ ਖੂਬਸੂਰਤ ਵਲੌਗ ਨਾਲ। ਖੁਸ਼ ਰਹੋ, ਇੱਕੋ ਹੀ ਲਾਈਫ ਹੈ, Enjoy ਕਰਦੇ ਰਹੋ। ਨਿੱਕੀ ਨਿੱਕੀਆਂ ਗੱਲਾਂ ਤੇ ਆਪਾਂ ਖੂਨ ਬਿਲਕੁਲ ਨਹੀਂ ਸਾੜਨਾ, ਕਿਉਂਕਿ ਸਾਡੀ ਆਪਣੀ ਜ਼ਿੰਦਗੀ ਹੈ ਤੇ ਅਸੀਂ ਇਹਨੂੰ ਖੂਬਸੂਰਤ ਬਣਾਉਣਾ ਹੈ। ਮਿਲਦੇ ਹਾਂ ਜੀ ਫਿਰ, ਗੁੱਡ ਨਾਈਟ।